ਹਾਂਜੀ ਦੋਸਤੋ, ਜੋ ਤੁਸੀਂ ਕੋਠੀ ਦੇਖ ਰਹੇ ਹੋ, ਮਾਡਰਨ ਲੁੱਕ ਦੀ ਕੋਠੀ ਹੈ। 3800 ਸਕੁਅਰ ਫੁੱਟ ਏਰੀਏ ਦੇ ਵਿੱਚ ਇਹ ਬਣੀ ਹੋਈ ਹੈਗੀ ਤੇ ਬਹੁਤ ਸੋਹਣਾ ਪਲਾਨ ਹੈ ਕੋਠੀ ਦਾ ਅੰਦਰ ਤੋਂ। ਪੂਰੀ ਵੀਡੀਓ ਵਿਖਾਵਾਂਗੇ ਤੁਹਾਨੂੰ, ਵੀਡੀਓ ਦੇ ਨਾਲ ਬਣੇ ਰਹੋ ਦੋਸਤੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਆਪਾਂ ਗੇਟ ਦੇ ਬਾਹਰ ਖੜ੍ਹੇ ਆਂਗੇ, ਜੋ ਕਿ ਗੇਟ ਨੂੰ ਦਰਵਾਜ਼ੇ ਦੀ ਲੁੱਕ ਦਿੱਤੀ ਹੋਈ ਹੈਗੀ। ਕੌਲਿਆਂ ਤੇ ਟਾਈਲ ਦਾ ਵਰਕ ਕੀਤਾ ਹੋਇਆ ਹੈਗਾ ਤੇ ਸਾਹਮਣੇ ਗੇਟ ਦੇ ਮੂਹਰੇ ਲੌਕ ਟਾਈਲ ਲਾਈ ਹੋਈ ਹੈਗੀ। ਆ ਵੇਖੋ, ਜੋ ਕਿ ਇਸ ਦੇ ਨੀਚੇ ਗੇਟ ਲੱਗਿਆ ਹੋਇਆ, ਬਜ਼ੁਰਗਾਂ ਵੇਲੇ ਦਾ ਗੇਟ ਹੈ ਦੋਸਤੋ ਬਾਈ ਹੋਰਾਂ ਦਾ। ਇਸ ਨੂੰ ਸਾਂਭਣ ਦੇ ਲਈ ਹੀ ਇਸ ਤਰ੍ਹਾਂ ਦੀ ਲੁੱਕ ਦਿੱਤੀ ਹੈ ਗੇਟ ਨੂੰ, ਤਾਂ ਕਿ ਮੀਂਹ ਵਗੈਰਾ ਨਾਲ ਸਿਉਂਕ ਵਗੈਰਾ ਨਾ ਲੱਗੇ, ਖਰਾਬ ਨਾ ਹੋਵੇ ਗੇਟ। ਤੇ ਇਸੇ ਤਰ੍ਹਾਂ ਹੀ ਨਵੇਂ ਦਾ ਨਵਾਂ ਪਿਆ, ਪਿੱਤਲ ਦਾ ਵਰਕ ਕੀਤਾ ਹੋਇਆ ਉੱਪਰ। ਇਹ ਕੋਠੀ ਦੀ ਲੁੱਕ ਹੈਗੀ, ਐਲੀਵੇਸ਼ਨ ਫਰੰਟ ਤੁਸੀਂ ਵੇਖ ਸਕਦੇ ਹੋ ਦੋਸਤੋ। ਤੇ ਬਾਈ ਜਿਨ੍ਹਾਂ ਨੇ ਇਹ ਆਰਕੀਟੈਕਟ ਨੇ ਡਿਜ਼ਾਈਨ ਕੀਤੀ ਆ, ਉਹਨਾਂ ਦਾ ਨੰਬਰ ਸਕਰੀਨ ਤੇ ਪਾ ਦਾਂਗੇ ਆਪਾਂ। ਜੇਕਰ ਕੋਈ ਗੱਲਬਾਤ ਕਰਨੀ ਹੋਵੇ ਜਾਂ ਰਾਏ ਲੈਣੀ ਹੋਵੇ ਤਾਂ ਇਸ ਕੋਠੀ ਬਾਰੇ ਰਾਏ ਵਗੈਰਾ ਲੈ ਸਕਦੇ ਹੋ ਦੋਸਤੋ, ਗੱਲਬਾਤ ਕਰ ਸਕਦੇ ਹੋ। ਇਸ ਤਰ੍ਹਾਂ ਦੀਆਂ ਹਰ ਰੋਜ਼ ਆਪਾਂ ਤੁਹਾਡੇ ਲਈ ਕੋਠੀਆਂ ਲੈ ਕੇ ਆਉਣੇ ਆ Punjab Pb31 channel ਤੇ ਤੇ ਫੇਸਬੁੱਕ ਪੇਜ ਤੇ ਆਪਾਂ ਪਾਉਂਦੇ ਰਹਿੰਦੇ ਹਾਂ ਤੁਹਾਡੇ ਲਈ, ਤਾਂ ਕਿ ਨਵੇਂ-ਨਵੇਂ ਡਿਜ਼ਾਈਨਾਂ ਦਾ ਪਤਾ ਲੱਗਦਾ ਰਹਿੰਦਾ ਹੈ। ਆਪਾਂ ਪੋਰਚ ਦੇ ਵਿੱਚ ਆ ਚੁੱਕੇ ਹਾਂ। ਇਹ ਪੋਰਚ ਬਣਿਆ ਹੋਇਆ, ਕਾਫੀ ਖੁੱਲ੍ਹਾ ਪੋਰਚ ਹੈ ਦੋਸਤੋ ਤੇ ਮੇਨ ਐਂਟਰੀ ਹੈ ਕੋਠੀ ਦੀ। ਆਹ ਦੇਖੋ, ਡਿਜ਼ਾਈਨਿੰਗ ਦਿੱਤੀ ਹੋਈ ਹੈਗੀ ਪੋਰਚ ਦੇ ਵਿੱਚ ਵੀ ਤੇ ਟਾਈਲ ਵਗੈਰਾ ਲੱਗ ਚੁੱਕੀ ਹੈ, ਰੈਡੀ ਹੈ ਕੋਠੀ। ਸਿਰਫ ਪੇਂਟ ਕਰਨ ਵਾਲਾ ਰਹਿੰਦਾ ਕੋਠੀ ਨੂੰ, ਪੇਂਟ ਦੀ ਕੰਪਲੀਟ ਨਹੀਂ ਹੋਇਆ ਪੇਂਟ, ਬਾਕੀ ਸਾਰਾ ਕੰਮ ਹੋ ਚੁੱਕਿਆ ਇੰਟੀਰੀਅਰ ਵਗੈਰਾ ਦਾ। ਆਹ ਵੇਖੋ, ਬਹੁਤ ਖੁੱਲ੍ਹੀ ਲੋਬੀ ਬਣੀ ਹੋਈ ਹੈਗੀ। ਤੇ ਇੱਧਰ ਜੇਕਰ ਰਾਈਟ ਐਂਡ ਲੈਫਟ ਸਾਈਡ ਦੀ ਗੱਲ ਕਰੀਏ ਤਾਂ ਰਾਈਟ ਸਾਈਡ ਤੇ ਬਣਿਆ ਹੋਇਆ ਹੈਗਾ ਜੋ ਕਿ ਡਰਾਇੰਗ ਰੂਮ ਦੋਸਤੋ। ਆ ਵੇਖੋ, ਰਾਈਟ ਸਾਈਡ ਤੇ ਡਰਾਇੰਗ ਰੂਮ ਬਣਿਆ ਹੋਇਆ, ਜਿਸ ਦਾ ਕਿ ਇੱਕ ਦਰਵਾਜ਼ਾ ਬਾਹਰ ਵੀ ਰੱਖਿਆ ਹੋਇਆ ਸਾਹਮਣੇ, ਤਾਂ ਕਿ ਮਹਿਮਾਨ ਵਗੈਰਾ ਆਉਂਦਾ ਸਿੱਧਾ ਡਰਾਇੰਗ ਰੂਮ ਦੇ ਵਿੱਚ ਐਂਟਰ ਹੋ ਸਕੇ, ਕੋਠੀ ਦੇ ਵਿੱਚ ਦੀ ਐਂਟਰ ਨਾ ਹੋਣਾ ਪਵੇ। ਇਹ ਦਰਵਾਜ਼ਾ ਬਾਹਰ ਦੀ ਸਾਈਡ ਦੀ ਰੱਖਿਆ ਹੋਇਆ ਹੈਗਾ। ਤੇ ਇੱਥੇ ਡੀਕੋ ਪੇਂਟ ਕੀਤਾ ਹੋਇਆ ਦੋਸਤੋ, ਜੋ ਕਿ HDHMR ਦਾ ਬੋਰਡ ਲਗਾ ਕੇ। ਤੇ ਇੱਧਰ ਹੀ ਵਾਸ਼ਰੂਮ ਤੇ ਟਾਇਲਟ ਬਣਿਆ ਹੋਇਆ ਹੈਗਾ, ਜੋ ਕਿ ਇਸ ਰੂਮ ਦੇ ਨਾਲ ਵੀ ਅਟੈਚ ਹੈ ਤੇ ਉੱਧਰੋਂ ਲੋਬੀ ਦੇ ਨਾਲ ਵੀ ਅਟੈਚ ਹੈ। ਕਾਮਨ ਤੌਰ ਤੇ ਆਪਾਂ ਯੂਜ਼ ਕਰ ਸਕਦੇ ਹਾਂ ਉਸ ਨੂੰ। ਇੱਧਰ ਵੀ ਦਰਵਾਜ਼ੇ, ਇੱਧਰ ਗੇਟ ਰੱਖਿਆ ਹੋਇਆ ਹੈਗਾ ਰੂਮ ਦੇ ਵਿੱਚ। ਤੇ ਫਸਟ ਰੂਮ ਆ ਗਿਆ ਦੋਸਤੋ। ਆ ਉੱਪਰ ਥੋੜ੍ਹੀ ਸਲੈਬ ਪਾ ਕੇ ਸਮਾਨ ਵਗੈਰਾ ਰੱਖਣ ਨੂੰ ਕਪਬੋਰਡ ਵਗੈਰਾ ਤਿਆਰ ਕਰਨਾ ਇੱਥੇ। ਇੱਕ ਰੂਮ ਇੱਧਰ ਤੁਸੀਂ ਦੇਖ ਚੁੱਕੇ ਹੋ। ਇਸ ਕੋਠੀ ਦੇ ਵਿੱਚ ਨੀਚੇ ਦੋ ਬੈੱਡਰੂਮ ਬਣੇ ਹੋਏ ਨੇ, ਇੱਕ ਡਰਾਇੰਗ ਰੂਮ ਤੇ ਆਹ ਦੇਖੋ ਇੰਟੀਰੀਅਰ ਦਾ ਵਰਕ, ਜੋ ਕਿ ਰੇਲਿੰਗ ਵਗੈਰਾ ਦਾ ਕੰਮ ਹੋਇਆ ਹੋਇਆ, ਗਲਾਸ ਸੀਸਾ ਫਿਕਸ ਕੀਤਾ ਹੋਇਆ। ਤੇ ਪੌੜੀਆਂ ਦੇ ਨੀਚੇ ਜੋ ਕਪਬੋਰਡ ਵਗੈਰਾ ਭਰੇ ਹੋਏ ਨੇ ਸਾਰੇ। LED ਵਾਲ ਤਿਆਰ ਕੀਤੀ ਹੋਈ ਹੈ ਜੋ ਕਿ ਪੌੜੀਆਂ ਦੇ ਨੀਚੇ। ਤੇ ਇੱਧਰ ਇਹ ਬੈਕ ਸਾਈਡ ਤੇ ਕਿਚਨ ਤੇ ਡਾਈਨਿੰਗ ਹਾਲ ਆ ਗਿਆ ਦੋਸਤੋ। ਤੇ ਇਹਨਾਂ ਦੇ ਨਾਲ ਹੀ ਇੱਕ ਬੈਕ ਸਾਈਡ ਤੇ ਰੂਮ ਬਣਿਆ ਹੋਇਆ, ਬੈੱਡਰੂਮ। ਆ ਵੇਖੋ, 13 ਬਾਈ 14 ਸਕੁਅਰ ਫੁੱਟ ਦੇ ਇਹ ਬੈੱਡਰੂਮ ਬਣੇ ਹੋਏ ਨੇ ਦੋਨੋਂ, ਕਾਫੀ ਖੁੱਲ੍ਹੇ ਬੈੱਡਰੂਮ ਨੇਗੇ।
ਤੇ ਇੱਧਰ ਇਹ ਸਾਹਮਣੇ ਜਾਲੀ ਵਗੈਰਾ ਲਗਾਈ ਹੋਈ ਆ ਬਹੁਤ ਸੋਹਣੇ ਤਰੀਕੇ ਨਾਲ HDHMR ਦੀ। ਬਹੁਤ ਵਧੀਆ ਡਿਜ਼ਾਈਨ ਦਿੱਤਾ ਹੋਇਆ ਜੋ ਕਿ ਡੀਕੋ ਪੇਂਟ ਹੋਇਆ ਹੋਇਆ ਇਸ ਤੇ। ਇੱਧਰ ਕਿਚਨ ਆ ਗਿਆ ਜੋ ਕਿ ਕਾਫੀ ਖੁੱਲ੍ਹਾ ਕਿਚਨ ਬਣਿਆ ਹੋਇਆ ਹੈਗਾ। ਕਿਚਨ ਦੇ ਵਿੱਚ ਵੀ ਕੰਪਲੀਟ ਹੈ, ਕੰਮ ਕੀਤਾ ਹੋਇਆ ਸਾਰਾ ਫਿਨਿਸ਼। ਆ ਵੇਖੋ, ਗ੍ਰੇ ਬਾਕਸ ਵਗੈਰਾ ਬਣਾਏ ਹੋਏ ਨੇ, ਗ੍ਰੇ ਕਲਰ ਦਿੱਤਾ ਹੋਇਆ ਜੋ ਕਿ ਕਪਬੋਰਡ ਵਗੈਰਾ ਨੂੰ, ਜੋ ਕਿ ਨੀਚੇ ਰਸੋਈ ਵਗੈਰਾ ਦਾ ਕੰਮ ਵਰਕ ਕੀਤਾ ਹੋਇਆ ਸਾਰਾ। ਤੇ ਇੱਧਰ ਇੱਕ ਗੇਟ ਰੱਖਿਆ ਹੋਇਆ ਜੋ ਬੈਕ ਸਾਈਡ ਤੇ ਚੁੱਲ੍ਹਾ ਚੌਂਕਾ ਬਾਈ ਹੋਰਾਂ ਦਾ ਆਰਜੀ। ਆ ਦੇਖੋ ਦੋਸਤੋ, ਬਹੁਤ ਸੋਹਣੇ ਡਿਜ਼ਾਈਨ ਦਿੱਤੇ ਹੋਏ ਨੇ ਕਿਚਨ ਦੇ ਵਿੱਚ ਵੀ। ਤੇ ਇੱਧਰ ਡਾਈਨਿੰਗ ਹਾਲ ਹੈ ਜੋ ਉਸਦਾ, ਇਸ ਦੇ ਵਿੱਚ ਕ੍ਰੋਸਿੰਗ ਹੈਗੀ, ਛੋਟਾ ਬਾਰ ਰੱਖਿਆ ਹੋਇਆ ਤਾਂ ਕਿ ਇੱਧਰ ਹੀ ਆਪਾਂ ਰੋਟੀ ਵਗੈਰਾ ਖਾ ਸਕੀਏ ਰਸੋਈ ਦੇ ਵਿੱਚੋਂ। ਉੱਥੇ ਹੀ ਭਾਂਡੇ ਚੱਕ ਕੇ ਉੱਥੇ ਹੀ ਧੋਣੇ ਸੌਖੇ ਹੋ ਜਾਂਦੇ ਆ ਦੋਸਤੋ। ਕੋਈ ਰਿਸ਼ਤੇਦਾਰ ਵਗੈਰਾ ਆਇਆ, ਆਪਣਾ ਡਰਾਇੰਗ ਰੂਮ 'ਚ ਬੈਠਾ, ਇੱਥੇ ਰੋਟੀ ਵਗੈਰਾ ਲਗਾਤੀ, ਉਹਨਾਂ ਨੂੰ ਕਿਹਾ ਕਿ ਆਜੋ ਰੋਟੀ ਖਾ ਲਓ, ਤਾਂ ਖਾ ਕੇ ਬਾਈ ਚਲਾ ਜਾਂਦਾ। ਉਸ ਤੋਂ ਬਾਅਦ ਭਾਂਡੇ ਵਗੈਰਾ ਚੱਕਣੇ ਸੌਖੇ ਹੋ ਜਾਂਦੇ ਨੇ। ਬਹੁਤ ਵਧੀਆ ਇਹ ਪਲਾਨ ਆ ਦੋਸਤੋ। ਡਾਈਨਿੰਗ ਹਾਲ ਕਿਚਨ ਦੇ ਨਾਲ ਅਟੈਚ ਹੋਣਾ ਵਧੀਆ ਚੀਜ਼ ਹੈ। ਸੋ ਉੱਪਰ ਲੈ ਕੇ ਚੱਲਦੇ ਹਾਂ, ਆ ਜਾਓ। ਸਟੇਅਰ ਕੇਸ ਦੀ ਗ੍ਰਿਲ ਤੁਸੀਂ ਵੇਖ ਸਕਦੇ ਹੋਗੇ, ਡਿਜ਼ਾਈਨ ਜੋ ਕੀਤਾ ਹੋਇਆ, ਟਾਹਲੀ ਦੀ ਲੱਕੜ ਲੱਗੀ ਹੋਈ ਹੈ ਸਾਰੇ ਇਸ ਦੇ ਵਿੱਚ ਦੋਸਤੋ। ਆ ਵੇਖੋ, ਤੇ ਇੱਧਰ ਵਿੰਡੋ ਦਿੱਤੀ ਹੋਈ ਹੈ ਵੱਡੀ ਤਾਂ ਕਿ ਚਾਨਣ ਵਗੈਰਾ ਪੈਂਦਾ ਰਹੇ, ਕੋਠੀ ਦੇ ਵਿੱਚ ਹਨੇਰਾ ਨਾ ਲੱਗੇ। ਤੇ ਉੱਪਰ ਲੋਬੀ ਕਾਫੀ ਖੁੱਲ੍ਹੀ ਹੈਗੀ। ਟਾਇਲ ਵਰਕ ਹੋ ਚੁੱਕਿਆ ਸਾਰਾ, ਟਾਇਲ ਵਗੈਰਾ ਲੱਗ ਚੁੱਕੀ ਹੈ ਸਾਰੀ ਕੋਠੀ ਦੇ ਵਿੱਚ। ਉੱਪਰੋਂ ਵੀ ਕੰਪਲੀਟ ਹੈ ਕੋਠੀ, ਸਿਰਫ ਰੰਗ ਦਾ ਕੰਮ ਰਹਿੰਦਾ ਰੋਗਨ ਵਗੈਰਾ ਦਾ। ਆ ਵੇਖੋ ਦੋਸਤੋ, ਬਹੁਤ ਸੋਹਣਾ ਕੰਮ ਹੋਇਆ ਟਾਇਲ ਦਾ ਜੋ ਵਰਕ ਕੀਤਾ ਹੋਇਆ। ਤੇ ਇੱਧਰ ਇਹ ਇੱਕ ਬੈੱਡਰੂਮ ਉੱਪਰ ਬਣਿਆ ਹੋਇਆ ਹੈਗਾ ਜੋ ਕਿ ਪੌੜੀਆਂ ਦੇ ਨਾਲ ਆਪਾਂ ਐਂਟਰ ਹੋਏ ਆ। ਤੇ ਇੱਧਰ ਦੂਸਰਾ ਬੈੱਡਰੂਮ ਬਣਿਆ ਹੋਇਆ। ਦੋ ਬੈੱਡਰੂਮ ਉੱਪਰ ਬਣੇ ਹੋਏ ਨੇ, ਦੋ ਬੈੱਡਰੂਮ ਨੀਚੇ ਨੇਗੇ। ਨੀਚੇ ਡਰਾਇੰਗ ਰੂਮ, ਕਿਚਨ ਤੇ ਡਾਈਨਿੰਗ ਹਾਲ। 3800 ਸਕੁਅਰ ਫੁੱਟ ਏਰੀਆ ਇਹ ਟੋਟਲ, 2000 ਸਕੁਅਰ ਫੁੱਟ ਨੀਚੇ ਬਣਿਆ ਹੋਇਆ ਹੈਗਾ ਤੇ 1800 ਸਕੁਅਰ ਫੁੱਟ ਉੱਪਰ ਬਣਿਆ ਹੋਇਆ ਦੋਸਤੋ। ਆ ਵੇਖੋ, ਕਾਫੀ ਖੁੱਲ੍ਹੇ ਰੂਮ ਬਣੇ ਹੋਏ ਨੇਗੇ ਜੋ ਕਿ। ਅੱਜ ਦੋਸਤੋ ਬਾਲਕੋਨੀ ਦਿਖਾਉਣੇ ਆ ਤੁਹਾਨੂੰ। ਬਾਲਕੋਨੀ ਦੇ ਵਿੱਚ ਐਂਟਰ ਹੋ ਚੁੱਕੇ ਹਾਂ ਆਪਾਂ, ਜੋ ਕਿ ਫਸਟ ਫਲੋਰ ਦੇ ਉੱਪਰ ਆਂਗੇ ਹੁਣ। ਇੱਥੇ ਰੇਲਿੰਗ ਵਗੈਰਾ ਰਹਿੰਦੀ ਹੈ ਜੋ ਕਿ ਗ੍ਰਿਲ ਵਗੈਰਾ ਲਗਾਉਣ ਵਾਲੀ ਹੈਗੀ। ਸਾਹਮਣੇ ਉੱਦਾਂ ਸਪੇਸ ਛੱਡੀ ਹੋਈ ਹੈਗੀ, ਗ੍ਰਿਲ ਵਗੈਰਾ ਲੱਗੂਗੀ, ਸ਼ੀਸ਼ਾ ਫਿਕਸ ਹੋਣਾ ਇੱਥੇ, ਬਾਈ ਉਹਨਾਂ ਨੇ ਸ਼ੀਸ਼ਾ ਫਿਕਸ ਕਰਨਾ, ਸ਼ੀਸ਼ਾ ਲਗਾਉਣਾ। ਤੇ ਇੱਧਰ ਟਾਇਲ ਦਾ ਵਰਕ ਕੀਤਾ ਹੋਇਆ ਜੋ ਕਿ ਫਰੰਟ ਐਲੀਵੇਸ਼ਨ ਤੇ। ਆ ਵੇਖੋ, ਸਟੋਨ ਟਾਈਪ ਦੀ ਟਾਇਲ ਲੱਗੀ ਹੋਈ ਹੈਗੀ ਇਹ, ਜੋ ਕਿ ਇੱਕ ਦਰਵਾਜ਼ਾ ਇਸ ਦਾ ਵੀ ਬਾਹਰ ਰੱਖਿਆ ਹੋਇਆ ਰੂਮ ਦਾ ਦੋਸਤੋ। ਤੇ ਇੱਧਰ ਵੀ ਟਾਇਲ ਵਰਕ ਕੀਤਾ ਹੋਇਆ ਸਾਰਾ, ਬਹੁਤ ਸੋਹਣੀ ਲੁੱਕ ਦਿੱਤੀ ਹੋਈ ਆ ਕੋਠੀ ਨੂੰ।
ਆ ਵੇਖ ਸਕਦੇ ਹੋ ਤੁਸੀਂ। ਤੇ ਮਾਡਰਨ ਲੁੱਕ ਦੀਆਂ ਕੋਠੀਆਂ ਜੋ ਹੁੰਦੀਆਂ ਨੇ ਨਾ ਦੋਸਤੋ, ਇਹਨਾਂ ਦਾ ਰਿਵਾਜ ਕਦੇ ਵੀ ਨਹੀਂ ਗਿਆ ਹੈਗਾ, ਕਦੇ ਵੀ ਖਤਮ ਨਹੀਂ ਹੁੰਦਾ ਹੈਗਾ, ਸਦਾਬਹਾਰ ਕੋਠੀਆਂ ਹੁੰਦੀਆਂ ਨੇ ਇਹ। ਹੋਰ ਕਿਸੇ ਵੀ ਚੀਜ਼ ਦਾ ਰਿਵਾਜ ਆ ਸਕਦਾ, ਪਰ ਮਾਡਰਨ ਲੁੱਕ ਦੀਆਂ ਕੋਠੀਆਂ ਨੂੰ 50-50 ਸਾਲ ਹੋ ਗਏ, ਜਿਵੇਂ ਕਿ ਹੈਗੀਆਂ ਨੇ ਉੱਦਾਂ ਦੀਆਂ ਹੀ ਪਈਆਂ, ਕੋਈ ਰਿਵਾਜ ਇਹਨਾਂ ਦਾ ਆਪਾਂ ਓਲਡ ਨਹੀਂ ਕਹਿ ਸਕਦੇ। ਤੇ ਬੈਕ ਸਾਈਡ ਤੇ ਆ ਗਏ ਆਪਾਂ। ਬੈਕ ਸਾਈਡ ਜੋ ਕਿ ਓਪਨ ਸਪੇਸ ਆ, ਉਸ ਦੇ ਵਿੱਚ ਜੋ ਆਪਣੀ ਟਾਈਲ ਲੱਗੀ ਹੋਈ ਆ ਉਸ ਦਾ ਡਿਜ਼ਾਈਨ ਤੁਸੀਂ ਵੇਖ ਸਕਦੇ ਹੋ, ਅਲੱਗ ਦਾ ਡਿਜ਼ਾਈਨ ਆ ਇੱਕ, ਗ੍ਰੇ ਐਂਡ ਵਾਈਟ ਦੇ ਮੈਚਿੰਗ ਕੀਤੀ ਹੋਈ ਹੈਗੀ। ਆ ਵੇਖੋ, ਇੱਧਰ ਵੀ ਬੈਕ ਸਾਈਡ ਤੇ ਵੀ ਗ੍ਰਿਲ ਵਗੈਰਾ ਰਹਿੰਦੀ ਹੈ ਲਗਾਉਣ ਵਾਲੀ। ਤੇ ਇੱਧਰ ਬੈਕ ਸਾਈਡ ਤੇ ਹੀ ਉੱਪਰ ਜਾਣ ਵਾਸਤੇ ਪੌੜੀ ਚੜ੍ਹਾਈ ਹੋਈ ਹੈਗੀ ਤੇ ਪੌੜੀ ਦੀ ਗ੍ਰਿਲ ਵਗੈਰਾ ਥੋੜ੍ਹਾ ਕੰਮ ਰਹਿੰਦਾ ਕੋਠੀ ਦਾ ਪਿਆ ਹੈਗਾ। ਤੇ ਉੱਪਰੋਂ ਵਿਖਾ ਦਿੰਦੇ ਹਾਂ ਤੁਹਾਨੂੰ। ਉੱਪਰ ਜੋ ਟੈਂਕੀ ਵਗੈਰਾ ਬਣਾਈ ਹੋਈ ਹੈ ਉਸ ਦੀ ਸਲੈਬ ਵਗੈਰਾ ਪਾਈ ਹੋਈ ਹੈ ਚੰਗੀ ਤਰ੍ਹਾਂ, ਤਾਂ ਕਿ ਟੈਂਕੀਆਂ ਵਗੈਰਾ ਖਰਾਬ ਨਾ ਹੋਣ, ਪਾਣੀ ਠੰਡਾ ਗਰਮ ਰਹੇ, ਤਾਂ ਕਿ ਸਰਦੀਆਂ ਦੇ ਵਿੱਚ ਬਾਹਲਾ ਠਰੇ ਨਾ ਤੇ ਗਰਮੀਆਂ ਦੇ ਵਿੱਚ ਬਾਹਲਾ ਗਰਮ ਨਾ ਹੋਵੇ ਦੋਸਤੋ, ਧੁੱਪ ਵਗੈਰਾ ਤੋਂ ਬਚਦੀ ਹੈ ਟੈਂਕੀ। ਸੋ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਤੇ ਉੱਪਰ ਜਿਹੜਾ ਇਹ ਫਰਸ਼ ਲੱਗਿਆ ਹੋਇਆ ਹੈਗਾ, ਇਹ ਸੀਮੈਂਟ ਟਾਈਲ ਲੱਗੀ ਹੋਈ ਹੈਗੀ। ਆ ਵੇਖੋ, ਸੀਮੈਂਟ ਟਾਈਲ ਆਉਂਦੀ ਹੈ, ਜੋ ਕਿ ਇੱਕ ਇੱਟ ਹੁੰਦੀ ਹੈ ਸੀਮੈਂਟ ਵਾਲੀ ਤੇ ਇੱਕ ਟਾਈਲ ਹੁੰਦੀ ਹੈ ਛੋਟੀ ਜੋ ਉੱਪਰ ਫਰਸ਼ ਲਾਉਣ ਵਾਸਤੇ, ਉਸ ਦੀ ਟਾਈਲ ਲਗਾਈ ਹੋਈ ਹੈਗੀ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਦੋਸਤੋ, ਧੰਨਵਾਦ ਜੀ।